ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਜਿਹੜੇ ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਹੁਣ ਜਿਹੜੇ ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਕੀ ਫੈਸਲਾ ਲਿੱਤਾ ਗਿਆ, ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਦੇਖਿਆ ਜਾ ਸਕਦਾ ਸੀ ਕਿ ਨਗਰ ਨਿਗਮ ਦੇ ਵਿੱਚੋਂ ਦੀ ਕੁਝ ਦਿਨ ਪਹਿਲਾਂ ਜਿਹੜਾ ਹੈ ਵੱਡਾ ਘੁਟਾਲਾ ਹੈ, ਉਸ ਦਾ ਪਰਦਾ ਫਾਸ਼ ਹੁੰਦਾ ਹੈ। ਪੌਣੇ ਦੋ ਕਰੋੜ ਰੁਪਇਆਂ ਦਾ ਜਿਹੜਾ ਘੁਟਾਲਾ ਕੀਤਾ ਜਾਂਦਾ ਹੈ, ਤਾਂ ਹੁਣ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲੈ ਲਿੱਤਾ ਗਿਆ। ਦਫ਼ਤਰਾਂ ਦੇ ਵਿੱਚ ਏਜੰਟਾਂ ਤੇ ਬਾਹਰੀ ਲੋਕਾਂ ਦੇ ਆਉਣ ਤੇ ਰੋਕ ਲਗਾ ਦਿੱਤੀ ਗਈ ਹੈ। ਸਾਫ਼ ਕਹਿ ਦਿੱਤਾ ਗਿਆ ਕਿ ਕੋਈ ਵੀ ਬਾਹਰ ਦਾ ਵਿਅਕਤੀ ਜਿਹੜਾ ਅੰਦਰ ਦਾਖਲ ਨਹੀਂ ਹੋ ਸਕਦਾ, ਕੋਈ ਵੀ ਏਜੰਟ ਜਿਹੜੇ ਨੇ ਨਗਰ ਨਿਗਮ ਦਫ਼ਤਰਾਂ ਦੇ ਵਿੱਚ ਦਾਖਲ ਨਹੀਂ ਹੋ ਸਕਦੇ। ਤਾਂ ਨਗਰ ਨਿਗਮ ਦੇ ਵਿੱਚ ਪੌਣੇ ਦੋ ਕਰੋੜ ਦਾ ਘੋਟਾਲਾ ਹੁੰਦਾ ਹੈ, ਜਿਸ ਦੇ ਮਗਰੋਂ ਹੀ ਇਹ ਸਖਤ ਕਦਮ ਜਿਹੜੇ ਨੇ ਚੱਕੇ ਜਾ ਰਹੇ ਨੇ। ਇਸ ਦੇ ਨਾਲ ਹੀ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਨੋਟਿਸ ਲਗਾ ਦਿੱਤੇ ਗਏ ਨੇ ਨਗਰ ਨਿਗਮ ਦਫ਼ਤਰ ਦੇ ਬਾਹਰ ਕਿ ਜੇਕਰ ਕੋਈ ਏਜੰਟ ਦਿਖਿਆ ਤਾਂ ਉਹਨਾਂ ਦੇ ਸੰਬੰਧੀ ਕਰਮਚਾਰੀ ਦੇ ਖਿਲਾਫ ਵੀ ਜਿਹੜੀ ਹੈ ਜ਼ਰੂਰ ਹੀ ਕਾਰਵਾਈ ਕੀਤੀ ਜਾਏਗੀ। ਦੇਖਿਆ ਜਾ ਸਕਦਾ ਸੀ ਕਿ ਫਰਜ਼ੀ ਸਫਾਈ ਕਰਮੀਆਂ ਦੇ ਅਕਾਊਂਟ ਵਿੱਚ ਕਰੋੜਾਂ ਦਾ ਫੰਡ ਜਿਹੜਾ ਟ੍ਰਾਂਸਫਰ ਕੀਤਾ ਗਿਆ ਸੀ, ਵੱਡਾ ਘੁਟਾਲਾ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਕਮਿਸ਼ਨਰ ਦੇ ਵੱਲੋਂ ਦੋ ਸੈਨੀਟਰੀ ਇੰਸਪੈਕਟਰ ਸਣੇ ਸੱਤ ਨੂੰ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ। ਸੋਲਾਂ ਨਵੇਂ ਬਿੱਲ ਜਿਹੜੇ ਨੇ ਜਾਂਚ ਦੇ ਘੇਰੇ ਵਿੱਚ ਦੇਖੇ ਜਾ ਸਕਦੇ ਸੀ। ਇਸ ਦੇ ਨਾਲ ਹੀ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਮਿੱਡਾ ਚੌਂਕ ਦੇ ਵਿੱਚ ਸਥਿਤ ਹੈਲਥ ਬ੍ਰਾਂਚ ਦਾ ਜਿਹੜਾ ਦਫ਼ਤਰ ਹੈ, ਉੱਥੇ ਵੀ ਏਜੰਟਾਂ ਦੇ ਅੰਦਰ ਆਉਣ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਖਾਸ ਤੌਰ ਤੇ ਕਹਿ ਦਿੱਤਾ ਗਿਆ ਕਿ ਬਾਹਰ ਦਾ ਕੋਈ ਵੀ ਵਿਅਕਤੀ ਬਿਨਾਂ ਕਿਸੇ ਕੰਮ ਦੇ ਅੰਦਰ ਨਹੀਂ ਆਏਗਾ। ਜੇਕਰ ਕਿਸੇ ਵਿਅਕਤੀ ਨੂੰ ਕੋਈ ਕੰਮ ਹੋਏਗਾ ਤਾਂ ਹੀ ਆ ਸਕਣਗੇ। ਤਾਂ ਦੇਖਿਆ ਜਾ ਸਕਦਾ ਸੀ ਕਿ ਕਈ ਲੋਕ ਜਿਹੜੇ ਨੇ ਨਗਰ ਨਿਗਮ ਦਫ਼ਤਰਾਂ ਦੇ ਵਿੱਚ ਆਪਣੇ ਦੋਸਤਾਂ ਨੂੰ, ਆਪਣੇ ਜਾਣ ਪਛਾਣ ਦੇ ਲੋਕਾਂ ਨੂੰ ਮਿਲਣ ਦੇ ਲਈ ਪਹੁੰਚ ਜਾਂਦੇ ਹੁੰਦੇ ਸੀ, ਪਰ ਹੁਣ ਅਜਿਹਾ ਨਹੀਂ ਹੋ ਸਕੇਗਾ ਕਿਉਂਕਿ ਸਖਤ ਫੈਸਲਾ ਜਿਹੜਾ ਹੈ ਲੈ ਲਿੱਤਾ ਗਿਆ। ਕਮਿਸ਼ਨਰ ਨੂੰ ਬੋਗਸ ਬੈਂਕ ਖਾਤਿਆਂ ਦੇ ਸਰਕਾਰੀ ਪੈਸੇ ਟ੍ਰਾਂਸਫਰ ਹੋਣ ਦੀ ਜਾਣਕਾਰੀ ਜਿਹੜੀ ਹੈ ਮਿਲੀ ਸੀ ਤੇ ਜਾਂਚ ਦੇ ਮਗਰੋਂ ਇਕਤਾਲੀ ਬੋਗਸ ਬਿੱਲਾਂ ਨੂੰ ਫੜਿਆ ਗਿਆ ਸੀ ਤੇ ਤਿੰਨ ਹੋਰ ਜਿਹੜੇ ਨੇ ਜਾਂਚ ਦੇ ਘੇਰੇ ਦੇ ਵਿੱਚ ਦੇਖੇ ਜਾ ਸਕਦੇ ਸੀ। ਤਾਂ ਲੁਧਿਆਣਾ ਨਗਰ ਨਿਗਮ ਦੇ ਛਿਆਲੀ ਲੋਕਾਂ ਦੇ ਅਕਾਊਂਟ ਵਿੱਚ ਲਗਭਗ ਤਿੰਨ ਕਰੋੜ ਰੁਪਏ ਜਿਹੜੇ ਨੇ ਟ੍ਰਾਂਸਫਰ ਹੋਏ ਸੀ ਤੇ ਇਸ ਦਾ ਖੁਲਾਸਾ ਜਿਹੜਾ ਕੈਗ ਦੀ ਜਾਂਚ ਤੇ ਮਗਰੋਂ ਹੋਇਆ ਸੀ। ਤੇ ਇਸ ਮਾਮਲੇ ਦੀ ਜਿਸ ਵੇਲੇ ਜਾਂਚ ਕੀਤੀ ਗਈ ਤਾਂ ਲੋਕ ਜਿਹੜੇ ਨੇ ਨਗਰ ਨਿਗਮ ਦੇ ਮੁਲਜ਼ਮ ਮੁਲਾਜ਼ਮ ਨਹੀਂ ਨਿਕਲੇ ਤੇ ਉਹਨਾਂ ਨੇ ਫਰਜ਼ੀ ਤਰੀਕੇ ਦੇ ਨਾਲ ਸਫਾਈ ਕਰਮਚਾਰੀ ਦੱਸਦੇ ਹੋਏ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਵਾ ਦਿੱਤੇ ਸੀ, ਤੇ ਜਿਸ ਦੇ ਮਗਰੋਂ ਜਾਂਚ ਤੋਂ ਬਾਅਦ ਸੱਤ ਲੋਕਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਗਈ ਤੇ ਇਸ ਮਾਮਲੇ ਦੇ ਵਿੱਚ ਕਈ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਵੀ ਜਿਹੜਾ ਜਾਰੀ ਕੀਤਾ ਗਿਆ। ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ ਸੀ ਤਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਉਣ ਦਾ ਫੈਸਲਾ ਵੀ ਲਿੱਤਾ ਗਿਆ। ਫਰਜ਼ੀ ਸਫਾਈ ਕਰਮਚਾਰੀ ਦੱਸ ਕੇ ਪ੍ਰਾਈਵੇਟ ਲੋਕਾਂ ਦੇ ਖਾਤਿਆਂ ਦੇ ਵਿੱਚ ਲਗਭਗ ਚਾਰ ਕਰੋੜ ਰੁਪਏ ਜਿਹੜੇ ਨੇ ਟ੍ਰਾਂਸਫਰ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਦੇ ਮਗਰੋਂ ਹੀ ਜਿਹੜੇ ਕਮਿਸ਼ਨਰ ਨੇ ਸੰਦੀਪ ਰਿਸ਼ੀ, ਉਹਨਾਂ ਦੇ ਵੱਲੋਂ ਇਹ ਵੱਡਾ ਫੈਸਲਾ ਲੈ ਲਿੱਤਾ ਗਿਆ। ਗੱਲ ਕੀਤੀ ਜਾਏ ਤਾਂ ਸਿਹਤ ਅਫਸਰ ਜਿਹੜੇ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਆਪਣਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਮੁਲਜ਼ਮ ਨੇ, ਉਹਨਾਂ ਨੇ ਮਿਲੀ ਭਗਤ ਦੇ ਨਾਲ ਚੁਤਾਲੀ ਕਰਮਚਾਰੀਆਂ ਦੇ ਸਟੈਪ ਅਪ ਦੇ ਜਾਲੀ ਬਿੱਲ ਪਾਸ ਕਰਾਏ, ਗੈਰ ਕਾਨੂੰਨੀ ਢੰਗ ਦੇ ਨਾਲ ਸਰਕਾਰੀ ਰਿਕਾਰਡ ਦੇ ਨਾਲ ਗੰਭੀਰ ਰੂਪ ਦੇ ਨਾਲ ਛੇੜਛਾੜ ਕੀਤੀ ਗਈ, ਜਿਸ ਦੇ ਮਗਰੋਂ ਜਿਹੜੇ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲੈਂਦੇ ਹੋਏ ਨੋਟਿਸ ਵੀ ਜਿਹੜੇ ਨੇ ਲਗਵਾ ਦਿੱਤੇ ਨੇ ਕਿ ਕੋਈ ਵੀ ਵਿਅਕਤੀ ਜਿਹੜਾ ਦਫ਼ਤਰਾਂ ਦੇ ਵਿੱਚ ਦਾਖਲ ਨਹੀਂ ਹੋਵੇਗਾ, ਕੋਈ ਵੀ ਏਜੰਟ ਜਿਹੜਾ ਉਹ ਦਾਖਲ ਨਹੀਂ ਹੋ ਸਕੇਗਾ, ਕੋਈ ਵੀ ਵਿਅਕਤੀ ਬਿਨਾਂ ਕਿਸੇ ਕੰਮ ਦੇ ਨਗਰ ਨਿਗਮ ਦਫ਼ਤਰਾਂ ਦੇ ਵਿੱਚ ਨਹੀਂ ਆਵੇਗਾ।